ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਬਾਈ, ਮੈਂ ਇੱਕ ਛੋਟੀ ਜਿਹੀ ਰਿਕੁਐਸਟ ਪਾਉਣ ਲੱਗਾ ਫੇਸਬੁੱਕ ਤੇ, ਹੋ ਸਕਦਾ ਜਿੰਨਾ ਹੋ ਸਕੇ ਸ਼ੇਅਰ ਕਰਿਓ ਵੀਰੋ। ਆਪਣਾ ਮੈਂ ਵੀ ਇੱਕ ਕਿਸਾਨ ਦਾ ਹੀ ਮੁੰਡਾ, ਮੇਰਾ ਫਾਦਰ ਵੀ ਕਿਸਾਨ ਹੀ ਆ। ਮੈਂ ਹਵਲਦਾਰ ਸਰਵਣ, ਫੌਜ 'ਚ ਨੌਕਰੀ ਕਰਨਾ ਵੀਰੇ। ਮੇਰਾ ਹਾਬੜੀ ਪਿੰਡ ਆ, ਕੈਥਲ ਡਿਸਟ੍ਰਿਕਟ ਆ ਮੇਰਾ, ਹਰਿਆਣਾ। ਜੋ ਆਪਣਾ ਭਰਾ ਕੱਲ੍ਹ ਪਰਸੋਂ ਇੱਕ ਆਪਣਾ ਟਰੈਕਟਰ ਠੀਕ ਕਰਦਾ ਸੀ ਵੀਰ, ਉਹ ਕਿਸਾਨਾਂ ਦੇ ਨਾਲ ਗਿਆ ਹੋਇਆ ਸੀ। ਤਾਂ ਕਿਸਾਨਾਂ ਦੇ ਨਾਲ ਜਾਣ ਤੋਂ ਬਾਅਦ ਜੋ ਮੈਂ ਫੇਸਬੁੱਕ ਤੇ ਵੀਡੀਓ ਵੇਖੀ, ਉਹਦਾ ਕਿਸੇ ਕਾਰਨ ਮਤਲਬ ਰਾਤ ਨੂੰ ਉਹਦੀ ਗੱਡੀ ਦੇ ਵਿੱਚ ਅੱਗ ਲੱਗੀ, ਤਾਂ ਉਹ ਬੰਦਾ ਐਕਸਪਾਇਰ ਹੋ ਗਿਆ। ਤਾਂ ਉਹ ਮੈਂ ਸੁਣਿਆ ਕਿ ਉਹਦੇ ਪਰਿਵਾਰ ਦੇ ਵਿੱਚ ਮਤਲਬ ਕਮਾਉਣ ਵਾਲਾ ਬੰਦਾ ਉਹੀ ਸੀ। ਤੇ ਬਾਈ ਮੈਨੂੰ ਬੜਾ ਦੁੱਖ ਆ ਵੀਰੇ ਕਿ ਉਹ ਵਿਚਾਰਾ ਸਾਡੇ ਕਿਸਾਨਾਂ ਵਾਸਤੇ ਹੀ ਗਿਆ। ਤੇ ਮੈਂ ਇੱਕ ਫੌਜੀ ਹੋਣ ਦੇ ਨਾਤੇ ਉਹਦੇ ਪਰਿਵਾਰ ਨੂੰ ਜਿੰਨਾ ਮੇਰੇ ਤੋਂ ਹੋ ਸਕਦਾ, ਮੇਰੀ ਕੋਸ਼ਿਸ਼ ਆ, ਮੈਂ ਉਹਦੇ ਪਰਿਵਾਰ ਨੂੰ 50,000 ਰੁਪਈਆ ਦੇਣਾ ਵੀਰੇ। ਕੋਈ ਵੀ ਇਸ ਵੀਡੀਓ ਨੂੰ ਸ਼ੇਅਰ ਕਰੇ, ਮੈਨੂੰ ਉਹਦਾ ਖਾਤਾ ਨੰਬਰ ਦੇ, ਜਾਂ ਕੋਈ ਵੀ ਉਹਦੇ ਪਿੰਡ ਦਾ ਬੰਦਾ, ਮੈਂਬਰ, ਸਰਪੰਚ ਜਾਂ ਕੋਈ ਵੀ ਮੇਰਾ ਉਹਦੇ ਨਾਲ ਲਿੰਕ ਕਰਵਾਏ, ਮੈਂ ਇੱਥੇ ਬੈਠਾ ਉਹਦੇ ਖਾਤੇ 'ਚ ਵੀਰੇ 50,000 ਰੁਪਈਆ ਪਾਵਾਂਗਾ। ਇਹ ਮੇਰੀ ਹੱਥ ਜੋੜ ਕੇ ਰਿਕੁਐਸਟ ਹੈ ਵੀਰੇ, ਕੋਈ ਵੀ ਬੰਦਾ ਜਾਂ ਮੇਰੇ ਪਿੰਡ ਦਾ, ਉਹਨੂੰ ਕੋਈ ਐਡਰੈਸ ਦਿਓ, ਮੈਂ ਆਪਣੇ ਪਿੰਡੋਂ ਸਪੈਸ਼ਲ ਪੰਜਾਬ 'ਚ ਬੰਦਾ ਭੇਜਾਂਗਾ, ਉਹਦੇ ਘਰ ਵੀਰੇ ਪੈਸੇ ਦੇ ਕੇ ਆਏਗਾ ਘਰ ਜਾ ਕੇ। ਉਹ ਮਤਲਬ ਇੱਕ ਸ਼ਹੀਦ ਆ, ਸ਼ਹੀਦ ਦਾ ਦਰਜਾ ਹੀ ਮਿਲਿਆ। ਉਹ ਵੱਡਾ ਭਰਾ ਸਾਡਾ, ਉਹਦੀ ਕਿਸਮਤ ਜਿੰਨਾ ਰੱਬ ਨੇ ਲਿਖਿਆ ਸੀ, ਪਰ ਫਿਰ ਵੀ ਉਹ ਬੜੀ ਵੱਡੀ ਉਪਲਬਧੀ ਆ ਉਹਦੇ ਵਾਸਤੇ ਕਿ ਉਹ ਸ਼ਹੀਦ ਹੋਇਆ ਕਿਸਾਨਾਂ ਵਾਸਤੇ। ਤੇ ਇਸ ਕਰਕੇ ਮੈਂ ਇਹ ਵੀਡੀਓ ਪਾ ਰਿਹਾ ਬਈ ਕੋਈ ਵੀ ਬੰਦਾ ਜਿਹੜਾ ਉਹਦੇ ਨਾਲ ਗਏ ਸੀ ਤਿੰਨ ਚਾਰ ਭਰਾ, ਮੈਂ ਉਹਨਾਂ ਦੀ ਵੀਡੀਓ ਵੇਖੀ ਆ, ਕਿਸਾਨ ਜਥੇਬੰਦੀਆਂ ਨੇ ਨਾਲ ਬਹਿ ਕੇ ਪਾਈ ਆ। ਮੈਂ ਉਹਦੇ ਪਰਿਵਾਰ ਨੂੰ 50,000 ਰੁਪਇਆ ਦੇਣਾ ਹੈ। ਮੇਰੀ ਇੱਕ ਛੋਟੀ ਜਿਹੀ ਮਤਲਬ ਕੋਸ਼ਿਸ਼ ਹੀ ਲਾ ਲਓ ਤੁਸੀਂ, ਤੇ ਪਲੀਜ਼ ਰਿਕੁਐਸਟ ਆ, ਮਤਲਬ ਉਹਨੂੰ ਮੇਰੀ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਉਹਦੇ ਪਰਿਵਾਰ ਤੱਕ ਪਹੁੰਚੇ। ਮੈਨੂੰ ਉਸ ਪਰਿਵਾਰ ਦਾ ਅਕਾਊਂਟ ਨੰਬਰ ਦਿਓ ਵੀਰੇ, ਨਹੀਂ ਤਾਂ ਮੈਨੂੰ ਉਹਦਾ ਐਡਰੈਸ ਦਿਓ, ਮੈਂ ਆਪਣੇ ਫਾਦਰ ਨੂੰ ਭੇਜੂੰਗਾ, ਉਹਦੇ ਘਰ ਜਾ ਕੇ ਪੈਸੇ ਦੇ ਕੇ ਆਊਗਾ। ਮੇਰਾ ਫਾਦਰ ਵੀ ਕਿਸਾਨ ਆ। ਇਹ ਮੇਰੀ ਕੋਸ਼ਿਸ਼ ਆ ਵੀਰੇ। ਕੋਈ ਗਲਤੀ ਹੋ ਗਈ ਹੋਵੇ ਤੇ ਹੱਥ ਜੋੜ ਕੇ ਸੋਰੀ ਬਾਈ। ਤੇ ਮੈਂ ਇਸ ਟਾਈਮ 11 ਵੱਜ ਗਏ ਆ ਵੀਰੇ, 11 ਵੱਜ ਕੇ 20 ਕੁ ਮਿੰਟ ਦਾ ਟਾਈਮ ਆ। ਤਾਂ ਮੈਨੂੰ ਬੜਾ ਦੁੱਖ ਆ ਬਾਈ ਉਹਦਾ, ਤੇ ਜੋ ਕਿਸਾਨਾਂ ਨਾਲ ਹੋ ਰਿਹਾ ਉਹਦਾ ਵੀ।
ਤੇ ਮੈਨੂੰ ਕਿਰਪਾ ਕਰਕੇ ਪਲੀਜ਼ ਰਿਕੁਐਸਟ ਹੈ ਬਾਈ ਉਹਦੀ, ਮੈਨੂੰ ਕੋਈ ਵੀ ਉਹਦੇ ਘਰ ਦਾ ਜਾਂ ਉਹਦੇ ਕੋਈ ਪਿੰਡ ਦਾ ਬੰਦਾ ਹਰਿਆਣੇ ਦੇ ਵਿੱਚ ਕੋਈ ਇਸ ਟਾਈਮ ਜਿਹੜਾ ਦਿੱਲੀ ਬੈਠੇ ਆ, ਉਹ ਕੋਈ ਵੀ ਮੇਰੇ ਘਰੋਂ ਜਿਹੜਾ ਉਹਦੇ ਨਾਲ ਹੈ ਸੀ ਤਿੰਨ ਚਾਰ ਬੰਦੇ, ਉਹਨਾਂ ਨੂੰ ਮੈਂ ਮੇਰੇ ਘਰੋਂ ਪੈਸਾ ਚੱਕਣਾ ਚਾਹੁੰਦੇ ਵੀਰੇ, ਮੈਂ ਘਰੋਂ ਦੇਵਾਂਗਾ ਉਹਨਾਂ ਨੂੰ, ਨਹੀਂ ਤਾਂ ਮੈਨੂੰ ਉਹਦਾ ਅਕਾਊਂਟ ਨੰਬਰ ਦਿਓ ਵੀਰੇ, ਮੈਂ ਇੱਥੇ ਬਹਿ ਕੇ ਪਾਵਾਂਗਾ। ਇਹ ਮੇਰੀ ਹੱਥ ਜੋੜ ਕੇ ਬੇਨਤੀ ਆ ਵੀਰੇ ਸਭ ਨਾਲ। ਤੇ ਮੈਂ ਆਪਣਾ ਥੋੜ੍ਹਾ ਜਿਹਾ ਹੋ ਸਕਦਾ ਉਹਨਾਂ ਦੀ ਆਪਣੇ ਵੱਲੋਂ ਹੈਲਪ ਕਰਨਾ ਚਾਹੁੰਦਾ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ। ਕਿਸਾਨ ਜਿੰਦਾਬਾਦ। ਕਿਸਾਨ ਆਪਣਾ ਕੰਮ ਪੂਰਾ ਕਰਕੇ ਹੀ ਵਾਪਸ ਆਉਣਗੇ, ਮੈਨੂੰ ਪੂਰੀ ਉਮੀਦ ਆ। ਹੋ ਸਕਦਾ ਮੇਰਾ ਫਾਦਰ ਵੀ ਉੱਥੇ ਹੀ ਆ, ਤਾਂ ਮੈਨੂੰ ਬਹੁਤ ਖੁਸ਼ੀ ਆ ਕਿ ਕਿਸਾਨ ਬਹੁਤ ਇਕੱਠੇ ਹੋਏ ਨੇ, ਤਾਂ ਇਸ ਅੰਦੋਲਨ ਨੂੰ ਕਾਮਯਾਬ ਕਰਕੇ ਮੁੜਨਗੇ। ਸਾਡੀਆਂ ਦੁਆਵਾਂ ਤੁਹਾਡੇ ਨਾਲ ਨੇ। ਅਸੀਂ ਦਿਲੋਂ ਤੁਹਾਡੀ ਇੱਜ਼ਤ ਕਰਨੇ ਆਂ, ਦਿਲੋਂ ਸਤਿਕਾਰ ਕਰਨੇ ਆਂ। ਮਤਲਬ ਮੈਂ ਹੋ ਸਕਦਾ ਅਗਰ ਮੈਂ ਆਪਣੇ ਪਿੰਡ ਹੁੰਦਾ ਤਾਂ ਮੈਂ ਕਿਸਾਨਾਂ ਦੇ ਨਾਲ ਪੱਕਾ ਜਾਂਦਾ। ਮੇਰੇ ਪਿੰਡ ਦੇ ਜਾ ਰਹੇ ਨੇ ਕਿ ਨਹੀਂ ਜਾ ਰਹੇ, ਮੈਨੂੰ ਪਤਾ ਨਹੀਂ।